ਪਾਇਲ ਵਿਖੇ ਸੰਵਿਧਾਨ ਬਚਾਓ ਰੈਲੀ ਦੀ ਆੜ 'ਚ ਕਾਂਗਰਸ ਪਾਰਟੀ ਨੇ ਕੀਤਾ ਸ਼ਕਤੀ ਪ੍ਰਦਰਸ਼ਨ। ਮੰਚ ਤੋਂ ਹੀ ਸਰਕਾਰ ਬਣਨ ਤੇ 21 ਦੇ 51 ਮੋੜਨ ਦੀ ਹੋਈ ਚਰਚਾ। ਅਧਿਕਾਰੀਆਂ ਅਤੇ ਕਰਮਚਾਰੀਆਂ ਨੂੰ ਦਿੱਤੀ ਗਈ ਚੇਤਾਵਨੀ। ਪਾਰਟੀ ਪ੍ਰਧਾਨ ਰਾਜਾ ਵੜਿੰਗ ਨੇ ਆਪਣੀ ਹੀ ਪਾਰਟੀ ਦੇ ਕੁਝ ਨੁਮਾਇੰਦਿਆਂ ਨੂੰ ਦੱਸਿਆ ਫਸਲੀ ਬਟੇਰਾ। ਦੱਸ ਦਈਏ, ਅੱਜ ਪਾਇਲ ਵਿਖੇ ਸਾਬਕਾ ਵਿਧਾਇਕ ਲਖਵੀਰ ਸਿੰਘ ਲੱਖਾ ਦੀ ਅਗਵਾਈ ਦੇ ਵਿੱਚ ਸੰਵਿਧਾਨ ਬਚਾਓ ਰੈਲੀ ਕੀਤੀ ਗਈ, ਜੋ ਕਿ ਸੰਵਿਧਾਨ ਬਚਾਓ ਘੱਟ, ਆਮ ਆਦਮੀ ਪਾਰਟੀ ਭਜਾਓ ਜ਼ਿਆਦਾ ਲੱਗ ਰਹੀ ਸੀ। ਜਿੱਥੇ ਇਸ ਰੈਲੀ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਲੋਕ ਸ਼ਾਮਲ ਹੋਏ, ਉੱਥੇ ਇਸ ਰੈਲੀ ਦੇ ਵਿੱਚ ਸੰਵਿਧਾਨ ਬਾਰੇ ਘੱਟ ਤੇ ਆਉਣ ਵਾਲੀਆਂ ਚੋਣਾਂ ਨੂੰ ਲੈ ਕੇ ਚਰਚਾ ਜ਼ਿਆਦਾ ਹੋਈ। ਇਸ ਮੌਕੇ ਸਟੇਜ ਤੋਂ ਬੋਲਦੇ ਬੁਲਾਰੇ ਸਾਬਕਾ ਵਿਧਾਇਕ ਦੀ ਹਲਕਾ ਪਾਇਲ ਤੋਂ ਟਿਕਟ ਪੱਕੀ ਕਰਦੇ ਨਜ਼ਰ ਆਏ ਅਤੇ ਬਾਰ-ਬਾਰ ਸੀਨੀਅਰ ਲੀਡਰਸ਼ਿਪ ਨੂੰ ਇਕੱਠ ਦਾ ਹਵਾਲਾ ਦਿੰਦੇ ਰਹੇ।
ਅੱਜ ਪਾਇਲ ਹਲਕੇ 'ਚ ਸਾਡੇ ਜਿਹੜੇ ਪ੍ਰਧਾਨ ਨੇ ਜ਼ਿਲ੍ਹੇ ਦੇ, ਉਹਨਾਂ ਨੇ ਰੈਲੀ ਕੀਤੀ ਆ ਔਰ ਇਹ ਬੜੀ ਸੰਵਿਧਾਨ ਬਚਾਓ ਰੈਲੀ, ਸੰਵਿਧਾਨ ਬਚਾਓ ਰੈਲੀ ਦੇ ਨਾਲ ਨਾਲ ਪੰਜਾਬ ਬਚਾਓ ਵੀ ਰੈਲੀ ਆ ਕਿ ਜੇ ਸੰਵਿਧਾਨ ਬਚੇਗਾ, ਪੰਜਾਬ ਬਚੇਗਾ। ਜੇ ਇਸੇ ਤਰੀਕੇ ਨਾਲ ਅਸੀਂ ਚੱਲਾਂਗੇ ਤੇ ਕਿਸਾਨ ਵੀ ਬਚੇਗਾ, ਨੌਜਵਾਨ ਬਚੇਗਾ। ਜਿਹੜੇ ਕਹਿੰਦੇ ਸੀ ਯੁੱਧ ਨਸ਼ਿਆਂ ਵਿਰੁੱਧ, ਉਹਨਾਂ ਦੀ ਫੂਕ ਨਿਕਲ ਗਈ ਹੈ। ਇਹ ਲੋਕਾਂ 'ਚ ਜਾ ਰਹੇ ਆ ਕਿ ਆਪਾਂ ਨਸ਼ੇ ਵੀ ਬੰਦ ਕਰਨੇ ਆ, ਆਪਾਂ ਪੰਜਾਬ ਦੀ ਤਰੱਕੀ ਵੀ ਕਰਨੀ ਹੈ, ਆਪਾਂ ਲੋਕਾਂ ਦੀ ਰਿਸਪੈਕਟ ਵੀ ਵਧਾਉਣੀ ਤੇ ਪੰਜਾਬ 'ਚ ਜਿਹੜਾ ਗੈਂਗਸਟਰਿਜ਼ਮ ਹੈ ਉਹਨੂੰ ਖਤਮ ਕਰਨ ਲਈ ਅੱਗੇ ਲੋਕਾਂ ਨੂੰ ਆਉਣਾ ਪਵੇਗਾ। ਦੇਖੋ, ਜਿਹੜੇ ਪੰਜਾਬ 'ਚ ਇਸੇ ਪੁਲਿਸ ਨੇ ਆਤੰਕਵਾਦ ਖਤਮ ਕੀਤਾ ਔਰ ਉਹੀ ਪੁਲਿਸ ਅੱਜ ਜੇ ਹੱਥ ਖੜੇ ਕਰ ਜੇ ਤੇ ਉਹ ਪੰਜਾਬ ਦੇ ਨਾਲ ਨਾਇਨਸਾਫੀ ਹੋਏਗੀ। ਇਹ ਸਾਰੀਆਂ ਗੱਲਾਂ ਹੀ ਲੋਕਾਂ 'ਚ ਲੈ ਕੇ, ਤੁਸੀਂ ਦੇਖਿਆ, ਲੋਕਾਂ ਨੇ ਸਾਨੂੰ ਵੀਡੀਓ ਦਿਖਾਈਆਂ ਕਿ ਸਾਡੇ ਨਾਲ ਪੁਲਿਸ ਕਿਵੇਂ ਤਸ਼ੱਦਦ ਕਰਦੀ ਹੈ। ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਰੰਧਾਵਾ ਸਾਹਿਬ, ਅੱਜ ਗੋਲਡੀ ਦੇ ਜਿਹੜੇ ਧੂਰੀ ਤੋਂ ਹੈਗੇ ਨੇ, ਉਹਨਾਂ ਨੇ ਅੱਜ ਇੱਕ ਇਕੱਠ ਵੀ ਰੱਖਿਆ ਸੀ। ਉਹਦੇ ਵਿੱਚ ਉਹਨਾਂ ਨੇ ਕਿਹਾ ਕਿ 2027 ਦੀ ਮੈਨੂੰ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਨੇ, ਉਹਨਾਂ ਦੇ ਖਿਲਾਫ ਚੋਣ ਲੜਾਈ ਜਾਵੇ, ਮੈਂ ਝੋਲੀ ਅੱਡਦਾ। ਤੇ ਉਧਰੋਂ ਹੀ ਸੋਮ ਸ਼ਰਮਾ ਜਿਹੜੇ ਕਹਿੰਦੇ ਨੇ, ਇਹ ਤਾਂ ਪਹਿਲਾਂ ਵੀ ਝੋਲੀਆਂ ਅੱਡ ਕੇ ਗਏ ਨੇ। ਹੁਣ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਦੇਖੋ, ਇਹ ਤੇ ਜਦੋਂ ਟਿਕਟ ਆਏਗੀ ਉਸ ਟਾਈਮ ਆਏਗਾ, ਜਿਹੜਾ ਬੈਸਟ ਕੈਂਡੀਡੇਟ ਹੋਏਗਾ, ਪ੍ਰਧਾਨ ਜੀ ਬੈਠੇ ਨੇ, ਉਹ ਦੇਖਣਗੇ। ਇਹ ਹੁਣ ਮੈਂ ਕਹਿ ਦਾਂ ਜਾਂ ਕੋਈ ਹੋਰ ਕਹਿ ਜੇ, ਉਹ ਕਿਸੇ ਦੇ ਕਹਿਣ ਨਾਲ ਕਾਂਗਰਸ 'ਚ ਟਿਕਟਾਂ ਨਹੀਂ ਮਿਲਦੀਆਂ। ਉਹ ਕਾਂਗਰਸ ਜਿਹੜੀ ਕਮੇਟੀ ਆ, ਜਿਹੜੀ ਬਾਅਦ 'ਚ ਸਕਰੀਨਿੰਗ ਕਮੇਟੀ ਬਣੇਗੀ, ਜਿਹੜੇ ਕਾਂਗਰਸ ਦੇ ਪ੍ਰਧਾਨ ਹੋਣਗੇ, ਉਹ ਦੇਖਣਗੇ ਕਿ ਕਿਹੜਾ ਸੁਟੇਬਲ ਕੈਂਡੀਡੇਟ ਆ, ਉਹਨੂੰ ਟਿਕਟ ਦਿੱਤੀ ਜਾਂਦੀ ਹੈ।
ਸਰ, ਗੱਲ ਕਰਦੇ ਹਾਂ ਜਿਸ ਤਰ੍ਹਾਂ ਕਿ ਸੰਵਿਧਾਨ ਬਚਾਓ ਰੈਲੀ ਸੀ, ਰਾਜਾ ਸਾਹਿਬ ਤੋਂ ਇਲਾਵਾ ਸੰਵਿਧਾਨ ਦੇ ਸੰਬੰਧ ਦੇ ਵਿੱਚ ਕਿਸੇ ਨੇ ਵੀ ਕੋਈ ਸਪੀਚ ਨਹੀਂ ਦਿੱਤੀ, ਕੀ ਕਹਿਣਾ ਚਾਹੋਗੇ?
ਇਹ ਦੇਖੋ, ਸਾਡੇ ਪ੍ਰਧਾਨ ਨੇ ਪ੍ਰਧਾਨਗੀ ਇਹਨਾਂ ਕਰਨੀ ਹੈ। ਜਿਹੜੀ ਗੱਲ ਆਪਾਂ ਕੀਤੀ ਆ, ਜੋ ਵੀ ਬੋਲਿਆ, ਉਹ ਸੰਵਿਧਾਨ ਦੇ ਦਾਇਰੇ 'ਚ ਹੀ ਬੋਲਿਆ। ਜੇ ਆਫੀਸਰ ਪੰਜਾਬ ਦੇ ਵਿੱਚ ਤਸ਼ੱਦਦ ਕਰਨਗੇ, ਉਹ ਵੀ ਸੰਵਿਧਾਨ ਦੇ ਅਗੇਂਸਟ ਗੱਲ ਆ। ਜੇ ਜ਼ਮੀਨਾਂ ਦੀ ਕਰਨਗੇ, ਜਿਹੜੀ ਕਰ ਰਹੇ ਨੇ, ਉਹ ਵੀ ਜੋ ਸੰਵਿਧਾਨ 'ਚ ਲਿਖਿਆ ਉਹਦੇ ਅਗੇਂਸਟ ਹੈ। 2013 ਦਾ ਜਿਹੜੇ ਪਾਰਲੀਮੈਂਟ ਨੇ ਪਾਸ ਕੀਤਾ, ਉਹਨੂੰ ਚੰਗੀ ਤਰ੍ਹਾਂ ਪੜ੍ਹ ਲਓ। ਇਹੀ ਚੀਜ਼ਾਂ ਜਿਹੜੀਆਂ ਅਸੀਂ ਗੱਲਾਂ ਕਰ ਰਹੇ ਹਾਂ ਕਿ ਸੰਵਿਧਾਨ ਦੇ ਵਿੱਚ ਰਹਿ ਕੇ ਉਹਦੀ ਗੱਲ ਕਰੋ, ਨਾ ਕਿ ਸੰਵਿਧਾਨ ਤੋਂ ਬਾਹਰ ਨਾ ਕਰੋ। ਜਿਹੜੇ ਬਾਹਰੋਂ ਦਿੱਲੀਓਂ ਆ ਕੇ ਪੰਜਾਬ ਦੇ ਵਿੱਚ ਜਿਹੜੇ ਇਹੋ ਜਿਹੀ ਲੈਂਡ ਪੂਲਿੰਗ ਨਹੀਂ, ਇਹਨੂੰ ਲੈਂਡ ਲੂਟਿੰਗ ਕਹੋਗੇ ਤੁਸੀਂ। ਜਿਹੜਾ ਚੇਅਰਮੈਨ ਚੀਫ ਸੈਕਟਰੀ ਨੂੰ ਲਾਇਆ, ਉਹ ਸੰਵਿਧਾਨਿਕ ਤੌਰ ਤੇ ਲੱਗ ਹੀ ਨਹੀਂ ਸਕਦਾ। ਕਿਉਂ ਨਹੀਂ ਅਸੈਂਬਲੀ 'ਚ ਲੈ ਕੇ ਆ ਰਹੇ? ਕਿਉਂ ਆਰਡੀਨੈਂਸ ਕੀਤਾ? ਉਹ ਬੰਦਾ 7 ਜੂਨ ਨੂੰ ਮੀਟਿੰਗ ਕਰ ਰਿਹਾ ਔਰ 26 ਜੂਨ ਨੂੰ ਉਹਨੂੰ ਚੇਅਰਮੈਨ ਲਾ ਰਹੇ ਨੇ। ਇਹ ਅਜੇ ਤੱਕ ਇਹ ਨਹੀਂ ਹੋਇਆ। ਇੱਥੋਂ ਦੇ ਮੁੰਡੀਆਂ ਸਾਹਿਬ ਵਾਈਸ ਚੇਅਰਮੈਨ, ਉਹ ਵੀ ਹਟਾ ਦਿੱਤੇ, ਨਾ ਚੇਅਰਮੈਨ ਰਿਹਾ। ਜਿੱਥੇ ਪੂਡਾ ਦੇ ਵਿੱਚ, ਗਮਾਡਾ 'ਚ ਜਿੱਥੇ ਚੇਅਰਮੈਨ ਦਾ ਨਾਂ ਚੀਫ ਮਿਨਿਸਟਰ ਲਿਖਿਆ ਜਾਂਦਾ ਸੀ, ਉੱਥੇ ਹੁਣ ਚੀਫ ਸੈਕਟਰੀ ਦਾ ਲਿਖਿਆ ਜਾਏਗਾ। ਜਿੱਥੇ ਵਾਈਸ ਚੇਅਰਮੈਨ ਦਾ ਨਾਂ ਉਹ ਜਿਹੜਾ ਮਿਨਿਸਟਰ ਹੁੰਦਾ ਸੀ ਉਹਦਾ ਲਿਖਿਆ ਜਾਂਦਾ, ਉੱਥੇ ਹੁਣ ਐਡੀਸ਼ਨਲ ਚੀਫ ਸੈਕਟਰੀ ਦਾ। ਇਹਦਾ ਮਤਲਬ ਕਿ ਪੰਜਾਬ ਨੂੰ ਲੁੱਟਣ ਲਈ ਸਿੱਧੇ ਤੌਰ ਤੇ ਇਕੱਠੇ ਹੋ ਗਏ, ਉਹ ਅਸੀਂ ਬਿਲਕੁਲ ਨਹੀਂ ਹੋਣ ਦੇਵਾਂਗੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੋਈਆਂ, ਸਾਰੀਆਂ ਸੰਵਿਧਾਨ ਦੇ ਵਿੱਚ ਔਰ ਸੰਵਿਧਾਨ ਦੇ ਵਿੱਚ ਰਹਿ ਕੇ ਹੀ ਗੱਲਾਂ ਕੀਤੀਆਂ।
ਸੰਵਿਧਾਨ ਬਚਾਓ ਰੈਲੀਆਂ ਅਸੀਂ ਅੱਜ ਪਾਇਲ ਦੇ ਵਿੱਚ ਆਏ ਹਾਂ, ਲੱਖਾ ਜੀ ਦੀ ਤੇ ਗੁਰਕੀਰਤ ਜੀ ਦੀ ਅਗਵਾਈ ਦੇ ਵਿੱਚ, ਇਸ ਤਰ੍ਹਾਂ ਤੇ ਡਾਕਟਰ ਅਮਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਸਾਡੀਆਂ ਰੈਲੀਆਂ ਪੂਰੇ ਦੇਸ਼ ਭਰ ਦੇ ਵਿੱਚ ਹੋ ਰਹੀਆਂ। ਸੰਵਿਧਾਨ ਨੂੰ ਜਿਸ ਪ੍ਰਕਾਰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਬੀਜੇਪੀ ਦੁਆਰਾ, ਜਿਹੜੇ ਸਾਡੇ ਅਦਾਰੇ ਨੇ, ਇੰਸਟੀਟਿਊਸ਼ਨ ਨੇ, CBI, ED, income tax, vigilance, ਇਹਨਾਂ ਦੀ ਦੁਰਵਰਤੋਂ ਕਰਕੇ ਲੋਕਾਂ ਦੀ ਆਵਾਜ਼ ਬੰਦ ਕਰਨ ਦਾ, ਈਵਨ ਤੱਕ ਕਿ ਸੁਪਰੀਮ ਕੋਰਟ ਤੱਕ ਆਵਾਜ਼ ਬੰਦ ਕਰਨ ਦਾ ਕੰਮ ਕੀਤਾ ਔਰ ਇਹ ਤਮਾਮ ਮੀਡੀਆ ਨੂੰ ਕੈਪਚਰ ਕਰਨਾ, ਪੂਰੇ ਖਿਲਾਫ ਸੰਵਿਧਾਨ ਦੇ ਪ੍ਰਤੀ ਜਾਗਰੂਕ ਕਰਨਾ ਕਿ ਕਿਸ ਤਰ੍ਹਾਂ ਸੰਵਿਧਾਨ ਦੀ ਸਾਨੂੰ ਦੇਣ ਹੈ, ਬਾਬਾ ਸਾਹਿਬ ਅੰਬੇਦਕਰ ਦੀ ਦੇਣ ਹੈ। ਪੂਰੇ ਸਬੰਧ ਦੇ ਵਿੱਚ ਅਸੀਂ ਪੂਰੇ ਪੰਜਾਬ ਭਰ ਦੇ ਵਿੱਚ ਰੈਲੀਆਂ ਕਰ ਰਹੇ ਹਾਂ, ਦੇਸ਼ ਭਰ ਦੇ ਵਿੱਚ ਕਾਂਗਰਸ ਕਰ ਰਹੀ ਹੈ। ਸੋ ਮੈਂ ਸਰਕਾਰ 'ਚ ਜਿਨ੍ਹਾਂ ਲੋਕਾਂ ਨੇ ਕੱਲ ਨੂੰ ਸ਼ਾਮਲ ਹੋਣਾ ਹੈ, ਸਾਰੇ ਅਸੀਂ ਇੱਕ ਚਰਚਾ ਕਰਾਂਗੇ। ਮੈਨੂੰ ਲੱਗਦਾ ਕਿ ਸਾਨੂੰ ਰਿਫਾਰਮਸ ਕਰਨੇ ਚਾਹੀਦੇ, ਚਾਹੇ ਪੁਲਿਸ ਰਿਫਾਰਮਸ ਹੋਵੇ ਉਹਦੇ ਵਿੱਚ, ਚਾਹੇ ਨਸ਼ਿਆਂ ਨੂੰ ਲੈ ਕੇ ਕੋਈ ਨਵੀਂ ਤਜਵੀਜ਼। ਇਹ ਨਹੀਂਗਾ ਕਿ 4000 ਮੁਕੱਦਮਾ ਕਰਤਾ, 5000 ਕਰਤਾ, ਘਾਟਾ ਤਾ ਸੌ ਖਾਲੀ। ਵਾਕਈ ਨਸ਼ੇ ਤੇ ਰੋਕਥਾਮ, ਕਿਵੇਂ ਅਸੀਂ ਲੋਕਾਂ ਨੂੰ ਰੋਜ਼ਗਾਰ ਦੇ ਸਕਦੇ ਹਾਂ, ਐਵੇਂ ਝੂਠੇ ਵਾਅਦੇ ਨਾ ਕਰੀਏ। ਉਹ ਮੈਨੂੰ ਲੱਗਦਾ ਸਟ੍ਰੈਟਜੀ ਅਸੀਂ ਸਾਰੇ ਸੀਨੀਅਰ ਲੀਡਰ, ਆਗੂ ਸਾਹਿਬਾਨ ਸਾਡੇ ਬੈਠ ਕੇ ਆਉਣ ਵਾਲੇ ਸਮੇਂ 'ਚ ਬਣਾਉਣਗੇ। ਪੰਜਾਬ ਨੂੰ ਮੁੜ ਤਰੱਕੀ ਦੀਆਂ ਲੀਹਾਂ ਤੇ ਕਿਸ ਤਰ੍ਹਾਂ ਲੈ ਕੇ ਆਉਣਾ ਹੈ, ਉਹਦੇ ਵਾਸਤੇ ਇੱਕ ਕਮੇਟੀ ਬਣਾ ਕੇ ਚਰਚਾ ਕਰਕੇ ਤੇ ਲੋਕਾਂ ਦੇ ਸਾਹਮਣੇ ਇੱਕ ਵਿਜ਼ਨ ਡਾਕੂਮੈਂਟ, ਤਸਵੀਰ ਪੇਸ਼ ਕਰਾਂਗੇ ਕਿ ਇਹੋ ਜਿਹਾ ਪੰਜਾਬ ਦੀ ਕਲਪਨਾ ਕਾਂਗਰਸ ਪਾਰਟੀ ਕਰਦੀ ਹੈ, ਫਿਰ ਉਸ ਤਰ੍ਹਾਂ ਕਰਾਂਗੇ।
ਰਾਜੀ, ਜਿਵੇਂ ਸਟੇਜ ਤੋਂ
ਰਾਜਾ ਜੀ, ਗੱਲ ਕਰਦੇ ਆ, ਤੁਸੀਂ ਮੰਚ ਤੋਂ ਕਿਹਾ ਸੀ ਕਿ ਪੱਤਰਕਾਰ ਲੜਾਉਣ ਦਾ ਕੰਮ ਕਰਦੇ ਨੇ, ਕੀ ਭੂਮਿਕਾ ਪੱਤਰਕਾਰ?
ਇਹ ਸਭ ਤੋਂ ਪਹਿਲਾਂ ਤਾਂ ਤੂੰ ਹੀ ਇਹ ਕੰਮ ਕਰ ਰਿਹਾ। ਮੇਰਾ ਭਰਾ ਨੇ ਪਹਿਲਾ ਸਵਾਲ ਕੀਤਾ ਸੁਖਜਿੰਦਰ ਰੰਧਾਵਾ ਨੂੰ, ਸੰਵਿਧਾਨ ਦੇ ਹੱਕ 'ਚ ਇਕੱਲਾ ਰਾਜਾ ਵੜਿੰਗ ਬੋਲਿਆ, ਹੋਰ ਨਹੀਂ। ਜੋ ਰੰਧਾਵਾ ਸਾਹਿਬ ਨੇ ਗੱਲਾਂ ਕੀਤੀਆਂ ਉਹ ਸੰਵਿਧਾਨ ਦੀ, ਗੁਰਕੀਰਤ ਸਿੰਘ ਨੇ ਗੱਲਾਂ ਕੀਤੀਆਂ ਸੰਵਿਧਾਨ ਦੀਆਂ, ਬਾਬਾ ਸਾਹਿਬ ਅੰਬੇਦਕਰ ਦੇ ਬਾਰੇ ਲੱਖਾ ਜੀ ਨੇ ਬੋਲਿਆ। ਦੂਜਾ ਤੁਸੀਂ ਹੁਣ ਪੁੱਛ ਲਿਆ ਕਿ ਪੱਤਰਕਾਰ, ਬਿਲਕੁਲ ਕੁਝ ਪੱਤਰਕਾਰ, ਨਾ ਕਿ ਸਾਰੇ ਪੱਤਰਕਾਰ, ਕੁਝ ਮੀਡੀਆ, ਹਾਂ, ਕੁਝ ਪੱਤਰਕਾਰ, ਕੁਝ ਮੀਡੀਆ ਹਾਊਸਿਸ, ਪਰ ਬਹੁਤ ਸਾਰੇ ਮੀਡੀਆ ਹਾਊਸਿਸ ਹੈ ਜਿਹੜੇ ਜਿਹੜੇ ਸੱਚ ਵਿਖਾਉਂਦੇ ਆ, ਮੈਂ ਉਹਨਾਂ ਦੇ ਅੱਗੇ ਸਿਰ ਵੀ ਝੁਕਾਉਣਾ ਹੈ। ਉਹ ਕਦੇ ਕਦੇ ਐਸੀ ਕਹਾਣੀ ਬਣਾ ਦਿੰਦੇ ਆ ਸਰਕਾਰ ਦੇ ਕਹਿਣ ਤੇ ਕਿ ਲੜਾਈ ਕਰਾ ਦਿੰਦੇ ਆ। ਗੱਲ ਹੁੰਦੀ ਨਹੀਂ, ਉਹਦਾ ਟਾਈਟਲ ਕੁਝ ਹੋਰ ਹੁੰਦਾ ਤੇ ਅੰਦਰ ਉਹਦੇ ਖਬਰ ਕੁਝ ਹੋਰ ਹੁੰਦੀ ਹੈ। ਉਹ ਮੇਰਾ ਕਿਸੇ ਵਿਅਕਤੀ ਵਿਸ਼ੇਸ਼ ਪ੍ਰਤੀ ਇਸ਼ਾਰਾ ਨਹੀਂ ਸੀ, ਜਨਤਕ ਇੱਕ ਗੱਲ ਸੀ। ਮੇਰੇ ਕਹਿਣ ਦਾ ਭਾਵ ਇਹ ਹੈ, ਕਾਂਗਰਸ ਦੇ ਵਿੱਚ ਘਰਾਂ ਦੇ ਵਿੱਚ ਮਤਭੇਦ ਹੋ ਜਾਂਦੇ ਆ, ਮੈਂ ਇਸ ਗੱਲ ਤੋਂ ਡਿਨਾਈ ਨਹੀਂ ਕਰਦਾ। ਦੋ ਭਰਾ ਹੁੰਦੇ ਆ ਪਰਿਵਾਰ ਦੇ ਵਿੱਚ, ਉਹ ਵੱਡਾ ਭਰਾ ਛੋਟੇ ਭਰਾ ਦੀ ਗੱਲ ਨਹੀਂ ਮੰਨਦਾ, ਟੋਕ ਦਿੰਦਾ, ਕੱਟ ਦਿੰਦਾ। ਲੇਕਿਨ ਇਹਦਾ ਮਤਲਬ ਇਹ ਨਹੀਂ ਹੈ ਕਿ ਸਾਡੇ 'ਚ ਲੜਾਈ ਹੈ। ਅਸੀਂ ਕੁਝ ਗੈਰ ਸੰਵਿਧਾਨਿਕ ਗੱਲ, ਮੈਂ ਰੰਧਾਵਾ ਸਾਹਿਬ ਦੀ ਹਰ ਗੱਲ ਮੰਨਦਾ, ਹੋ ਸਕਦਾ ਇਹਨਾਂ ਦੀਆਂ ਦੋ ਗੱਲਾਂ ਮੈਂ ਨਾ ਮੰਨਾਂ ਜਾਂ ਇਹ ਮੇਰੀਆਂ ਦੋ ਗੱਲਾਂ ਨਾ ਮੰਨਣ, ਉਹਨੂੰ ਫਿਰ ਚਰਚਾ ਦਾ ਵਿਸ਼ਾ ਬਣਾ ਦਿੰਦੇ। ਹੁਣ ਮੈਂ ਦੋ ਕੈਂਡੀਡੇਟ ਤੁਹਾਡੇ ਕੋਲ ਮੰਚ ਤੇ ਬੈਠੇ ਆ, ਹਰ ਪੰਜ ਛੇ ਕੈਂਡੀਡੇਟ ਆ ਮੁੱਖ ਮੰਤਰੀ ਦੇ। ਕਿਹੜਾ ਐਸਾ ਵਿਅਕਤੀ ਹੈ ਕਾਂਗਰਸ 'ਚ ਜਿਹਨੇ ਕਿਹਾ ਹੋਵੇ ਵੀ ਮੈਂ ਮੁੱਖ ਮੰਤਰੀ ਬਣਨਾ ਚਾਹੁੰਦਾ? ਅਸੀਂ ਤਾਂ ਇਹ ਕਿਹਾ ਸਾਡੀ ਟਿਕਟ ਵੀ ਕੱਟ ਦਿੱਤੀ ਜਾਵੇ, ਕਾਂਗਰਸ ਆਏਗੀ, ਪੰਜਾਬ ਦੇ ਹਿੱਤਾਂ ਦੇ ਲਈ ਆਏਗੀ। ਸੋ ਮਾੜੀ ਮੋਟੀ ਕੰਮ ਚੱਲਦਾ ਰਹਿੰਦਾ, ਲੇਕਿਨ ਕਾਂਗਰਸ ਦੇ ਹਿੱਤਾਂ ਦੇ ਵਾਸਤੇ, ਕਾਂਗਰਸ ਪੰਜਾਬ ਵਾਸਤੇ, ਪੰਜਾਬੀਅਤ ਵਾਸਤੇ, ਕਿਸਾਨਾਂ ਵਾਸਤੇ, ਦੱਬੇ ਮਿੱਧੇ ਕੁਚਲਿਆਂ ਵਾਸਤੇ ਕਾਂਗਰਸ ਪਾਰਟੀ ਜੇ ਕੋਈ ਵੀ ਤਿਆਗ ਕਰਨਾ ਪਿਆ ਸਾਡੇ ਲੀਡਰਾਂ ਨੂੰ, ਕਿਸੇ ਨੂੰ ਵੀ, ਅਸੀਂ ਕਰਕੇ ਸਰਕਾਰ ਬਣਾ।
ਰਾਜਾ ਜੀ, ਗੱਲ ਕਰਦੇ ਹਾਂ 2000 ਜਿਹੜੀ ਅੱਜ ਦੀ ਰੈਲੀ ਹੋਈ ਹੈ, ਚੁਣਾਵੀ ਰੈਲੀ ਕਹਿ ਸਕਦੇ ਹਾਂ ਜਾਂ ਸੰਵਿਧਾਨ ਬਚਾਓ ਰੈਲੀ ਸੀ, 2027 ਨੂੰ ਲੈ ਕੇ ਅੱਜ ਬਿਗਲ ਵਜਾ ਦਿੱਤਾ ਕਾਂਗਰਸ ਨੇ।
ਬਿਲਕੁਲ, ਅੱਜ ਨਹੀਂ ਵਜਾਇਆ, ਜਿੱਦੇ ਦੀ ਸਭਾ ਜੁਟੇ ਆ ਉਹਦੇ ਦਾ ਵਜਾਇਆ, ਪਰ ਅੱਜ ਨਿਉ ਪੱਕੀ ਹੋ ਗਈ ਫਤਿਹਗੜ੍ਹ ਸਾਹਿਬ ਪਾਰਲੀਮੈਂਟ ਦੇ ਵਿੱਚ, ਪਾਇਲ ਦੇ ਵਿੱਚ ਵੀ ਪੂਰੇ ਧੂਮ ਧਾਮ ਨਾਲ ਕਾਂਗਰਸ ਪਾਰਟੀ ਮੁੜ ਵਾਪਸ।